ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ, ਇੱਕ ਨਵੀਂ ਅਪਡੇਟ ਲੈ ਕੇ ਆਏ ਆ ਪੰਜਾਬ 'ਚ। ਪੰਜਾਬ ਦੀਆਂ ਸਰਕਾਰੀ ਬੱਸਾਂ, PRTC ਸਰਕਾਰੀ ਬੱਸਾਂ 3 ਦਿਨਾਂ ਵਾਸਤੇ ਬਾਈ ਬੰਦ ਰਹਿਣਗੀਆਂ, 9, 10 ਤੇ 11 ਜੁਲਾਈ ਤੱਕ। ਇਹ ਨੋਟੀਫਿਕੇਸ਼ਨ ਪਾ ਦਿੱਤਾ ਗਿਆ ਹੈ। ਸਿਰਫ ਤੇ ਸਿਰਫ ਪ੍ਰਾਈਵੇਟ ਬੱਸਾਂ ਹੀ ਚਾਲੂ ਰਹਿਣਗੀਆਂ ਨਾਰਮਲ ਡੇਜ਼ ਵਾਂਗੂ। ਇਹ ਸਿਰਫ ਸਰਕਾਰੀ ਹੀ ਬੰਦ ਹੋਈਆਂ ਨੇ ਬਾਈ, ਪ੍ਰਾਈਵੇਟ ਚੱਲਣਗੀਆਂ। ਤਾਂ ਜੋ ਵੀ ਬਾਈ ਸਫ਼ਰ ਕਰ ਰਿਹਾ ਹੈਗਾ ਬੱਸਾਂ 'ਚ, ਤਾਂ ਉਹ ਬਾਈ ਧਿਆਨ ਰੱਖਣ ਆਪੋ ਆਪਣਾ ਵੀ ਸਰਕਾਰੀ ਬੱਸਾਂ ਬੰਦ ਨੇ ਤੇ ਸਿਰਫ ਸਿਰਫ ਪ੍ਰਾਈਵੇਟ ਹੀ ਚੱਲ ਰਹੀਆਂ ਨੇ। ਜੇ ਬਾਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਧੰਨਵਾਦ।